ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨਾਮ ਮੇਰਾ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਨੀਲੋਂ।
ਇਹ ਕੀ ਮਾਮਲਾ ਹੋਇਆ? ਕਹਿੰਦਾ ਇੱਕ ਕੋਰਟ ਦੇ ਮੇਲੇ ਦੇ ਵਿੱਚ ਇੱਕ ਮਾਤਾ ਦੀ ਡੈਥ ਹੋਈ ਹੈ।
ਵੀਰੇ ਗੱਡੀ ਕਰੀ ਮੜੀ ਗਾਹਾਂ ਨੂੰ।
ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟਪੁਰ ਹੈ, ਨਾਗ ਭਾਗ ਦਾ ਮੇਲਾ ਲੱਗਦਾ।
ਤੂੰ ਪਹਿਲਾਂ ਲੈ ਜਾ। ਉਹ ਖੜ ਜਾ, ਇਹਨੂੰ ਦੱਸਦਾ।
ਹਾਂ।
ਉੱਥੇ ਸਾਰੇ ਮਤਲਬ ਆਪਣੇ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ।
ਹਾਂ।
ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ ਦਸ ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਉਹਨਾਂ ਇਹਨਾਂ ਨੇ ਦੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹਾਂ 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 ਹਾਂ
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹਾਂ ਹਾਂ।
ਅਤੇ ਇਹਦੀ ਮਾਤਾ ਦੀ, ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹਦੀ ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ।